ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹਾਂ। ਗੱਲ ਮੈਂ ਅੱਜ ਕਰਦੀ ਹਾਂ ਮਾਂ ਦੀ, ਕਿਉਂਕਿ ਮੇਰੀ ਮਾਂ ਦੀ ਅੱਜ ਬਰਸੀ ਆ। ਉਹਨਾਂ ਨੂੰ 5 ਸਾਲ ਹੋ ਗਏ ਆ ਗਿਆਂ ਨੂੰ। ਭਾਵੇਂ ਉਹ ਸਰੀਰਕ ਤੌਰ ਤੇ ਸਾਤੋਂ ਵਿਛੜ ਚੁੱਕੇ ਆ, ਪਰ ਸਾਡੇ ਨਾਲ ਨੇ, ਸਾਡੇ ਦਿਲਾਂ 'ਚ ਵੱਸਦੇ ਨੇ। ਬਹੁਤ ਕੁਝ ਦਿੱਤਾ ਉਹਨਾਂ ਨੇ, ਅਸੀਂ ਤਾਂ ਦੇਣਾ ਨਹੀਂ ਦੇ ਸਕਦੇ। ਪਰ ਮੈਂ ਉਹ ਬਦਕਿਸਮਤ ਹਾਂ, ਧੀ ਹਾਂ, ਜਿਹਨੇ ਆਪਣੀ ਮਾਂ ਦੇ ਆਖਰੀ ਦਰਸ਼ਨ ਨਹੀਂ ਕੀਤੇ। ਤੇ ਇਹ ਵੀ ਕਿਹਾ ਜਾਂਦਾ ਕਿ ਤੂੰ ਸੇਵਾ ਨਹੀਂ ਕੀਤੀ, ਪਰ ਮੈਂ ਜਿੰਨਾ ਟਾਈਮ ਉਹਨਾਂ ਕੋਲ ਰਹੀ ਹਾਂ, ਮੈਂ ਉਹਨਾਂ ਦੇ ਕਹਿਣੇ ਤੋਂ ਬਾਹਰ ਨਹੀਂ ਹੋਈ ਕਦੇ, ਇਹ ਰੱਬ ਜਾਣਦਾ। ਦੂਜੀ ਗੱਲ ਮੈਂ ਇਹ ਕਹੂੰਗੀ ਵੀ ਜਿਹੜੇ ਵੀ ਭੈਣ ਭਾਈ ਆਪਣੇ ਮਾਂ-ਬਾਪ ਨੂੰ ਬਾਹਰ ਲੈ ਕੇ ਜਾਂਦੇ ਆ, ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਆਪਣੇ ਮਾਂ-ਬਾਪ ਨੂੰ ਇੱਕ ਛੋਟਾ ਜਿਹਾ ਫੋਨ ਲੈ ਦਿਆ ਕਰੋ, ਤਾਂ ਕਿ ਉਹ ਆਪਣੇ ਇੰਡੀਆ ਰਹਿੰਦੇ ਧੀਆਂ ਪੁੱਤਾਂ ਨਾਲ, ਆਪਣੇ ਭੈਣ ਭਾਈਆਂ ਨਾਲ ਬੜੀ ਸੌਖੀ ਤਰ੍ਹਾਂ ਗੱਲ ਕਰ ਲੈਣ। ਜਦੋਂ ਤੁਸੀਂ ਗੱਲ ਕਰਾਉਂਦੇ ਹੋ, ਉਹ ਇੰਨੀ ਸੌਖੀ ਤਰ੍ਹਾਂ ਗੱਲ ਨਹੀਂ ਕਰ ਸਕਦੇ।